Gippy Grewal ਦਾ ਬੇਟਾ ਸ਼ਿੰਦਾ ਗਰੇਵਾਲ, ਜੋ ਕਿ ਆਪਣੀ ਐਕਟਿੰਗ ਨੂੰ ਲੈ ਕੇ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਬਣਿਆ ਰਹਿੰਦਾ ਹੈ। ਇਸ ਦੀ ਐਕਟਿੰਗ ਨੂੰ ਲੋਕਾਂ ਦੇ ਵੱਲੋਂ ਬਹੁਤ ਹੀ ਪਸੰਦ ਕੀਤਾ ਜਾਂਦਾ ਹੈ, ਬਹੁਤ ਹੀ ਪਿਆਰ ਜਿਹੜਾ ਲੋਕਾਂ ਦੇ ਵੱਲੋਂ ਸ਼ਿੰਦਾ ਗਰੇਵਾਲ ਨੂੰ ਦਿੱਤਾ ਜਾ ਰਿਹਾ ਹੈ। ਤਾਂ ਇਸ ਦੀ ਜਿਹੜੀ ਐਕਟਿੰਗ ਦੇ ਚਰਚਾ ਤਾਂ ਹਰ ਪਾਸੇ ਹੈ ਹੀ, ਪਰ ਅੱਜ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿੰਨੀ ਪ੍ਰਾਪਰਟੀ ਜਿਹੜੀ ਸ਼ਿੰਦਾ ਗਰੇਵਾਲ ਦੇ ਵੱਲੋਂ ਬਣਾਈ ਗਈ ਹੈ ਤੇ ਕਿੰਨੇ ਚਾਰजेस ਜਿਹੜੇ ਨੇ ਸ਼ਿੰਦਾ ਗਰੇਵਾਲ ਇੱਕ ਫਿਲਮ ਦੇ ਲਈ ਕਰਦਾ ਹੈ ਤੇ ਕਿੰਨੀ ਇਸ ਦੀ ਕੁੱਲ ਪ੍ਰਾਪਰਟੀ ਹੈ। ਤਾਂ ਗੱਲ ਕਰ ਲਈਏ ਕਿ ਸ਼ਿੰਦਾ ਗਰੇਵਾਲ ਦੀ, ਤਾਂ ਵੱਡੇ ਵੱਡੇ ਕਲਾਕਾਰਾਂ ਦੇ ਨਾਲ ਵੀ ਜਿਹੜੀ ਸ਼ਿੰਦਾ ਗਰੇਵਾਲ ਨੇ ਕਾਫੀ ਫਿਲਮਾਂ ਕੀਤੀਆਂ ਨੇ। ਤਾਂ ਕੁੱਲ ਪ੍ਰਾਪਰਟੀ ਸ਼ਿੰਦਾ ਗਰੇਵਾਲ ਦੀ ਦੱਸੀ ਜਾਂਦੀ ਹੈ ਇੱਕ ਮਿਲੀਅਨ ਡਾਲਰ ਦੀ। ਜੀ ਹਾਂ, ਇੱਕ ਮਿਲੀਅਨ ਡਾਲਰ ਦੀ ਕੁੱਲ ਪ੍ਰਾਪਰਟੀ ਜਿਹੜੀ ਸ਼ਿੰਦਾ ਗਰੇਵਾਲ ਦੀ ਦੱਸੀ ਜਾਂਦੀ ਹੈ। ਗਿੱਪੀ ਗਰੇਵਾਲ ਦੀ ਕੁੱਲ ਪ੍ਰਾਪਰਟੀ ਦੱਸੀ ਜਾਂਦੀ ਹੈ ਅਠਾਰਾਂ ਮਿਲੀਅਨ ਡਾਲਰ। ਤਾਂ ਸ਼ਿੰਦਾ ਗਰੇਵਾਲ ਵੀ ਕਿਸੇ ਵੀ ਮਾਮਲੇ ਤੋਂ ਦੇ ਵਿੱਚ ਆਪਣੇ ਪਿਤਾ ਤੋਂ ਘੱਟ ਨਹੀਂ ਹੈ। ਉਹਨਾਂ ਦੇ ਪਿਤਾ ਨੂੰ ਵੀ ਜਿਹੜਾ ਐਕਟਿੰਗ ਦੇ ਵਿੱਚ ਬਹੁਤ ਲੋਕਾਂ ਦਾ ਪਿਆਰ ਮਿਲਦਾ ਆ ਰਿਹਾ ਹੈ ਤੇ ਉੱਥੇ ਹੀ ਸ਼ਿੰਦੇ ਨੂੰ ਵੀ ਬਹੁਤ ਲੋਕਾਂ ਦੇ ਵੱਲੋਂ ਪਿਆਰ ਦਿੱਤਾ ਜਾ ਰਿਹਾ ਹੈ। ਕਾਫੀ ਵੱਡੀਆਂ ਵੱਡੀਆਂ ਫਿਲਮਾਂ ਦੇ ਵਿੱਚ, ਸੁਪਰ ਹਿੱਟ ਫਿਲਮਾਂ ਦੇ ਵਿੱਚ ਸ਼ਿੰਦਾ ਨੂੰ ਦੇਖਣ ਨੂੰ ਮਿਲਿਆ। ਤੇ ਰੀਸੈਂਟਲੀ ਇੱਕ ਫਿਲਮ ਜਿਹੜੀ ਸ਼ਿੰਦਾ ਗਰੇਵਾਲ ਦੀ ਆਈ ਹੈ, ਜਿਸ ਦਾ ਨਾਮ ਹੈ ਸ਼ਿੰਦਾ ਸ਼ਿੰਦਾ ਨੋ ਪਾਪਾ, ਜਿਸ ਨੂੰ ਲੋਕਾਂ ਦੇ ਵੱਲੋਂ ਬਹੁਤ ਹੀ ਪਿਆਰ ਦਿੱਤਾ ਗਿਆ ਤੇ ਸ਼ਿੰਦੇ ਦੀ ਐਕਟਿੰਗ ਨੂੰ ਤਾਂ ਬਹੁਤ ਹੀ ਲੋਕਾਂ ਦੇ ਵੱਲੋਂ ਪਸੰਦ ਕੀਤਾ ਜਾ ਰਿਹਾ ਹੈ। ਇਸ ਦੀ ਉਮਰ ਸਿਰਫ ਚੌਦਾਂ ਸਾਲ ਹੈ ਤੇ ਇੰਨੀ ਛੋਟੀ ਉਮਰ ਦੇ ਵਿੱਚ ਹੀ ਇਸ ਨੇ ਇੰਨਾ ਵੱਡਾ ਨਾਮ ਕਮਾ ਲਿਆ ਕਿ ਇੱਕ ਮਿਲੀਅਨ ਦੀ ਜਿਹੜੀ ਆਪਣੀ ਜਾਇਦਾਦ ਇਸ ਨੇ ਬਣਾ ਲਈ ਹੈ।